ਆਜੋ ਅੰਕਲ ਜੀ, ਆਜੋ, ਆਜੋ ਸਰ, ਆਜੋ ਭਾਜੀ।
ਹਾਂ, ਲੋਹੜੀ ਦੇ ਤਿਉਹਾਰ ਤੋਂ ਪਹਿਲਾਂ ਤਾਂ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਸਪੈਸ਼ਲੀ ਬੱਚਿਆਂ ਨੂੰ, ਸਭ ਨੂੰ, ਮੇਰੇ ਭਰਾਵਾਂ ਨੂੰ, ਭੈਣਾਂ ਨੂੰ। ਹਿਊਮਨ ਰਾਈਟ ਵੈਲਫੇਅਰ ਸੋਸਾਇਟੀ ਵੱਲੋਂ ਜਿਹੜਾ ਮਨਾਇਆ ਜਾ ਰਿਹਾ ਹੈਗਾ, ਬਹੁਤ ਅੱਛਾ ਉਪਰਾਲਾ ਹੈਗਾ। ਸਰਦੀ ਪੀਕ ਤੇ ਹੈ। ਹੈਂ? ਲੜਕੀਆਂ ਦੀ ਲੋਹੜੀ ਹੈ, ਧੀਆਂ ਦੀ ਲੋਹੜੀ ਹੈ ਔਰ ਇੰਨੀ ਸਰਦੀ ਪੀਕ ਤੇ ਹੈਗੀ ਹੈ ਔਰ ਇੱਕ ਐਸਾ ਉਪਰਾਲਾ ਕੀਤਾ ਜਾਣਾ ਕਿ ਸਭ ਨੂੰ ਸਕੂਨ ਮਿਲੇ, ਉਹ ਸਰਦੀ ਤੋਂ ਆਰਾਮ ਮਿਲੇ। ਤਾਂ ਮੈਂ ਆਹੀ ਕਹਾਂਗਾ ਕਿ ਆਉਣ ਵਾਲਾ ਸਾਰਾ ਸਾਲ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਸਕੂਨ, ਆਰਾਮ ਮਿਲੇ ਔਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਜਿਸ ਤਰ੍ਹਾਂ ਲੋਹੜੀ ਸਭ ਨੂੰ ਇੱਕ ਆਸਰਾ ਦਿੰਦੀ ਹੈਗੀ ਹੈ ਕਿ ਉਹਦੇ ਕੋਲ ਆ ਕੇ ਹਰ ਵਿਅਕਤੀ ਮਹਿਸੂਸ ਕਰਦਾ ਹੈ ਇੰਨੀ ਸਰਦੀ ਦੇ ਵਿੱਚ ਕਿ ਮੈਨੂੰ ਆਰਾਮ ਮਿਲ ਰਿਹਾ। ਤਾਂ ਵਾਹਿਗੁਰੂ ਸਾਰਿਆਂ ਦਾ ਬਖਸ਼ਿਸ਼ ਕਰੇ। ਆ ਲੋਹੜੀ ਦਾ ਪਵਿੱਤਰ ਤਿਉਹਾਰ ਸਾਰਿਆਂ ਤੇ ਬਹੁਤ ਢੇਰ ਸਾਰੀ ਖੁਸ਼ੀਆਂ, ਸਪੈਸ਼ਲੀ ਬੱਚਿਆਂ ਵਾਸਤੇ, ਧੀਆਂ ਵਾਸਤੇ, ਸਭ ਵਾਸਤੇ ਬਹੁਤ ਖੁਸ਼ੀਆਂ ਲੈ ਕੇ ਆਵੇ।
ਇਲਾਕਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਹੜੀ ਦੇ ਤਿਉਹਾਰ?
ਹਾਂ, ਇਲਾਕਾ ਵਾਸੀਆਂ ਨੂੰ ਮੈਂ ਦੇਣਾ ਚਾਹ ਰਿਹਾ ਕਿ ਹੁਣੀ ਪਿੱਛੇ ਕੌਂਸਲਰ ਦੇ ਇਲੈਕਸ਼ਨ ਹੋਏ ਹੈ, ਸਾਡੀ ਬਹੁਤ ਜਲਦੀ ਕਾਰਪੋਰੇਸ਼ਨ 'ਚ ਸਾਡਾ ਮੇਅਰ ਬਣੇਗਾ ਔਰ ਬਹੁਤ ਤੁਸੀਂ ਫੀਲ ਕਰੋਗੇ ਕਿ ਆਉਣ ਵਾਲੇ 2 ਸਾਲ ਪੂਰਾ ਅੰਮ੍ਰਿਤਸਰ ਬਦਲ ਗਿਆ। ਉਹ ਪਿਛਲੀਆਂ ਸਰਕਾਰਾਂ ਨੇ ਜੋ ਕੀਤਾ, ਮੈਂ ਉਹਦੇ ਤੇ ਨਹੀਂ ਜਾਣਾ ਚਾਹੁੰਦਾ, ਲੇਕਿਨ ਆ ਗੁਰੂ ਦੀ ਨਗਰੀ ਨੂੰ ਪੂਰਾ ਸਵਾਰ ਦੇਵਾਂਗੇ। ਆ ਸਾਡਾ ਸਾਫ ਸਫਾਈ ਹੋਵੇ, ਪਾਣੀ ਹੋਵੇ, ਸੀਵਰੇਜ ਹੈ, ਲਾਈਟ ਹੈ, ਕਿਸੇ ਤਰ੍ਹਾਂ ਦੀ ਗੁਰੂ ਦੀ ਨਗਰੀ ਦੀ ਕੋਈ ਸਮੱਸਿਆ ਨਹੀਂ ਰਹਿਣ ਦੇਵਾਂਗੇ। ਵਾਹਿਗੁਰੂ ਬਖਸ਼ਿਸ਼ ਕਰੇ, ਸਾਡਾ ਮੇਅਰ ਬਣੇ, ਬਿਲਕੁਲ ਬਣ ਹੀ ਰਿਹਾ ਹੈਗਾ। ਤੋ ਆ ਮੇਨ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਐਸਾ ਮਤਲਬ ਫੀਲ ਕਰਨਗੇ ਕਿ ਐਸੀ ਗੌਰਮੈਂਟ ਆਈ ਹੈ ਜਿਹਨੇ ਇਸ ਸਾਲ ਸਾਰੇ ਸ਼ਹਿਰ ਵਾਸਤੇ ਇੱਕ ਬਿਹਤਰੀਨ ਸੁੰਦਰ ਗੁਰੂ ਦੀ ਨਗਰੀ ਨੂੰ ਬਣਾ ਦਿੱਤਾ। ਮੇਰੇ ਹਿਸਾਬ ਨਾਲ ਦੇਖੋ, ਆਹ ਜਿਹੜਾ ਗੁਰੂ ਦੀ ਨਗਰੀ ਹੈਗੀ ਹੈ, ਪੂਰੇ ਵਰਲਡ ਤੋਂ ਲੋਕ ਆਉਂਦੇ ਹੈ, ਸਾਰੇ ਵਰਲਡ ਤੋਂ ਆ ਕੇ ਦੇਖਦੇ ਹੈਗੇ ਹੈ। ਤਾਂ ਰਿਮਾਰਕੇਬਲ ਆਹ ਸ਼ਹਿਰ ਨੂੰ ਇੱਕ ਅਸੀਂ ਵਰਲਡ ਕਲਾਸ ਸਿਟੀ ਬਣਾ ਕੇ ਦਿਖਾ ਦੇਵਾਂਗੇ, ਪੱਕਾ ਬਣਾ।
ਖਾਸ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਚਾਈਨਾ ਡੋਰ ਦੇ ਨਾਲ ਗੁੱਡੀ ਉਡਾ ਰਹੇ?
ਹਾਂ, ਬੱਚਿਆਂ ਨੂੰ ਮੈਂ ਆਹੀ ਕਵਾਂਗਾ ਕਿ ਮੈਨੂੰ ਬੱਚਿਆਂ ਦੇ ਨਾਲ ਤਾਂ ਉਹਨਾਂ ਨੂੰ ਪੇਰੈਂਟਸ ਨੂੰ ਕਹਿਣਾ ਪਏਗਾ।
ਜੀ, ਜੀ।
ਹਾਂ, ਬੱਚਿਆਂ ਨੂੰ ਤੇ ਬੱਚੇ ਤੁਹਾਨੂੰ ਪਤਾ ਨਹੀਂ ਨਾ, ਇੰਨੀ ਸਮਝ ਨਹੀਂ ਹੈਗੀ ਹੈ, ਲੇਕਿਨ ਮੈਂ ਪੇਰੈਂਟਸ ਨੂੰ ਨਿਵੇਦਨ ਕਰਦਾ ਹੈਗਾ, ਬੇਨਤੀ ਕਰਦਾ ਹੈਗਾ ਤੇ ਬੱਚਿਆਂ ਨੂੰ ਜੇ ਉਹ ਉਹਨਾਂ ਦੇ ਕੋਲ ਚਾਈਨੀਜ਼ ਡੋਰ ਹੈਗੀ ਹੈ ਤੇ ਪਲੀਜ਼ ਉਹ ਬੱਚਿਆਂ ਨੂੰ ਸਮਝਾਉਣ, ਉਹ ਚਾਈਨੀਜ਼ ਡੋਰ ਨਾਲ ਨਾ ਗੁੱਡੀ ਉਡਾਉਂਦੇ। ਦੂਸਰੀ ਡੋਰ ਹੈਗੀ ਆ, ਮਾਝੇ ਵਾਲੀ ਮਿਲ ਜਾਂਦੀ ਹੈ। ਦੇਖੋ, ਉਹਦੇ ਨਾਲ ਕਈ ਤੁਸੀਂ ਅਗਲੇ ਦਿਨ ਦੇਖਦੇ ਹੋ ਲੋਹੜੀ ਤੋਂ ਬਾਅਦ ਜਿਸ ਵੇਲੇ ਕਾਈਟਸ ਉੱਡਦੀਆਂ ਹੈਗੀਆਂ, ਕਿਸੇ ਦਾ ਕੰਨ ਕੱਟਿਆ ਗਿਆ, ਕਿਸੇ ਦਾ ਗਲਾ ਕੱਟਿਆ ਗਿਆ। ਪਕਸ਼ੀਆਂ ਦਾ ਤਾਂ ਇੰਨਾ ਬੁਰਾ ਹਾਲ ਹੁੰਦਾ ਹੈਗਾ, ਇੰਨਾ ਤੁਹਾਨੂੰ ਹਰ ਜਗ੍ਹਾ ਗਿਰੇ ਦਿਖਣਗੇ। ਤੋ ਜਿੰਨਾ ਪਰਹੇਜ਼ ਕਰੀ ਸਕੀਏ, ਮੈਂ ਕਹਿੰਦਾ 100% ਅਸੀਂ ਪਰਹੇਜ਼ ਕਰੀਏ, ਆਪਣੇ ਬੱਚਿਆਂ ਨੂੰ ਬਿਲਕੁਲ ਨਾ ਗੁੱਡੀ ਉਡਾਉਣ ਦਈਏ, ਚਾਈਨੀਜ਼ ਡੋਰ ਦੇ ਬਾਈਕਾਟ ਕਰੀਏ, ਟੋਟਲ ਬਾਈਕਾਟ। ਇਹਦੇ ਤੇ ਕੋਈ ਸਮਝੌਤਾ ਨਹੀਂ। ਠੀਕ।
ਅੱਜ ਦਾ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਵੱਲੋਂ ਧੀਆਂ ਦੀ ਜਿਹੜੀ ਲੋਹੜੀ ਮਨਾਈ ਜਾ ਰਹੀ ਹੈ, ਮੈਂ ਬਹੁਤ-ਬਹੁਤ ਵਧਾਈ ਦਿੰਦਾ ਮੋਂਟੂ ਚਾਵਲਾ ਜੀ ਦੀ ਪੂਰੀ ਟੀਮ ਨੂੰ ਕਿ ਬਹੁਤ ਹੀ ਅੱਛਾ ਉਪਰਾਲਾ ਹੈ। ਸੁਸਾਇਟੀ 'ਚ ਦੇਖਿਆ ਜਾਂਦਾ ਹੈ ਕਿ ਅੱਜ ਫਰਕ ਤੇ ਕੋਈ ਨਹੀਂ ਹੈ ਧੀ ਤੇ ਪੁੱਤ ਦੇ ਵਿੱਚ, ਲੇਕਿਨ ਅੱਜ ਵੀ ਅਸੀਂ ਦੇਖਦੇ ਹਾਂ ਕਿ ਕੁਝ ਲੋਕ ਜਿਹੜੇ ਆ ਇਹਨਾਂ ਦੇ ਵਿੱਚ ਫਰਕ ਕਰਦੇ ਆ। ਬਹੁਤ ਵੱਡਾ ਮੈਸੇਜ ਹੈ ਉਹਨਾਂ ਲੋਕਾਂ ਦੇ ਲਈ ਕਿ ਜਿਸ ਤਰੀਕੇ ਦੇ ਨਾਲ ਅਸੀਂ ਆਪਣੇ ਪੁੱਤਾਂ ਦੀ ਲੋਹੜੀ ਮਨਾਉਂਦੇ ਹਾਂ, ਉਸੇ ਤਰੀਕੇ ਦੇ ਨਾਲ ਅਸੀਂ ਆਪਣੀ ਬੇਟੀਆਂ ਦੀ ਵੀ ਜਿਹੜੀ ਲੋਹੜੀ ਮਨਾਈਏ, ਖੁਸ਼ੀਆਂ ਮਨਾਈਏ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਲੋਹੜੀ ਦੀ। ਤੇ ਇੱਕ ਮੈਸੇਜ ਜਿਹੜਾ ਵਾ ਲੋਹੜੀ ਦੇ ਤਿਉਹਾਰ ਤੇ ਅਸੀਂ ਮੁੰਡਿਆਂ ਨੂੰ ਦੇਣਾ ਚਾਹੁੰਦੇ ਹਾਂ ਕਿ ਚਾਈਨਾ ਡੋਰ ਦੀ ਵਰਤੋਂ ਜਿਹੜੀ ਬਿਲਕੁਲ ਨਾ ਕਰੋ। ਪੁਲਿਸ ਪ੍ਰਸ਼ਾਸਨ ਤੇ ਪੂਰੀ ਪੰਜਾਬ ਸਰਕਾਰ ਇਸ ਚੀਜ਼ ਨੂੰ ਰੋਕਣ ਦੇ ਵਿੱਚ ਜ਼ੋਰ ਲਗਾ ਰਹੀ ਹੈ। ਤੇ ਜਿਸ ਤਰ੍ਹਾਂ ਕਿ ਤੁਹਾਨੂੰ ਹੁਣੇ ਚੇਅਰਮੈਨ ਸਾਹਿਬ ਨੇ ਦੱਸ ਹੀ ਦਿੱਤਾ ਕਿ ਬਹੁਤ ਸਾਰੇ ਪ੍ਰਯਾਸ ਜਿਹੜੇ ਗਵਰਨਮੈਂਟ ਵੱਲੋਂ ਕੀਤੇ ਜਾ ਰਹੇ ਚਾਈਨਾ ਡੋਰ ਨੂੰ ਰੋਕਣ ਨੂੰ, ਲੇਕਿਨ ਪੇਰੈਂਟਸ ਨੂੰ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ। ਤੇ ਮੈਂ ਸਾਰੇ ਪੇਰੈਂਟਸ ਨੂੰ ਰਿਕੁਐਸਟ ਕਰਦਾ ਕਿ ਆਪਣੇ ਬੱਚਿਆਂ ਨੂੰ ਇਸ ਚੀਜ਼ ਵੱਲ ਧਿਆਨ ਦਿਓ, ਅਗਰ ਕੋਈ ਚਾਈਨਾ ਡੋਰ ਲੈ ਕੇ ਆਉਂਦਾ ਤੇ ਉਹਨੂੰ ਮਨ੍ਹਾ ਕਰੋ ਉਸ ਚੀਜ਼ ਤੋਂ। ਧੰਨਵਾਦ।
ਮੈਂ ਦਾ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦਾ ਸੈਕਟਰੀ ਪੰਜਾਬ। ਅੱਜ ਸਾਡੀ ਸੁਸਾਇਟੀ ਦੀ ਟੀਮ ਨੇ ਬਾਬਾ ਦੀਪ ਸਿੰਘ ਐਵਨਿਊ ਕੀਮਾ ਗੇਟ ਦੇ ਅੰਦਰ ਜਿਹੜੀ ਹੈ ਉਹ ਇੱਕ ਨਵਾਂ ਉਪਰਾਲਾ ਕੀਤਾ ਵਾ ਧੀਆਂ ਦੀ ਲੋਹੜੀ ਮਨਾ ਕੇ। ਪੁੱਤਰਾਂ ਦੀ ਲੋਹੜੀ ਤਾਂ ਸਾਰੇ ਮਨਾਉਂਦੇ ਨੇ, ਪਰ ਅਸੀਂ ਧੀਆਂ ਦੀ ਲੋਹੜੀ ਮਨਾ ਕੇ ਇੱਕ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਧੀਆਂ ਵੀ ਕਿਸੇ ਤੋਂ ਘੱਟ ਨਹੀਂ ਹੈ, ਪੁੱਤਰਾਂ ਨਾਲੋਂ ਵੱਧ ਕੇ ਧੀਆਂ ਅੱਜ ਕੱਲ੍ਹ ਜਿਹੜੀਆਂ ਉਹ ਕੰਮ ਕਰਦੀਆਂ ਨੇ, ਹਰ ਮਤਲਬ ਕਿ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੀਆਂ ਨੇ। ਔਰ ਮੇਰੀ ਸੁਸਾਇਟੀ ਦੀ ਜਿਹੜੀ ਬਹੁਤ ਵਧੀਆ ਟੀਮ ਹੈ ਔਰ ਬੜੀ ਮਿਹਨਤ ਕੀਤੀ ਹੈ ਉਹਨਾਂ ਨੇ। ਹਰ ਇੱਕ ਅਸੀਂ ਇਵੈਂਟ ਜਿਹੜਾ ਉਹ ਬਹੁਤ ਵਧੀਆ ਤਰੀਕੇ ਨਾਲ ਕਰਦੇ ਹਾਂ। ਸਾਡੇ ਨਾਲ ਸਾਡੇ ਸਹਿਯੋਗੀ ਡਾਕਟਰ ਰੋਹਨ ਮਹਿਰਾ ਜੀ, ਜਿਹੜਾ ਕਿ ਹਰ ਕੰਮ ਦੇ ਵਿੱਚ ਸਾਡਾ ਸਾਥ ਦਿੰਦੇ ਨੇ, ਔਰ ਡਾਬਰ ਜੀ, ਮੇਰੀ ਪੂਰੀ ਟੀਮ ਜਿਹੜੀ ਕਿ ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ ਔਰ ਮੇਰੀ ਕਲੋਨੀ ਦੇ ਜਿਹੜੇ ਵਾਸੀ ਨੇ, ਸਾਰਿਆਂ ਨੇ ਅੱਜ ਇੱਥੇ ਬਹੁਤ ਮਿਹਨਤ ਕੀਤੀ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਹੜੇ ਇੱਥੇ ਪਹੁੰਚੇ ਔਰ ਐਸੀ ਇਵੈਂਟ ਜਿਹੜਾ ਉਹ ਕੀਤਾ ਵਾ। ਔਰ ਮੈਂ ਮੈਸੇਜ ਦੇਣਾ ਚਾਹਾਂਗਾ ਕਿ ਕੱਲ੍ਹ ਲੋਹੜੀ ਹੈ ਔਰ ਜਿਨ੍ਹਾਂ ਨੇ ਚਾਈਨਾ ਦੀ ਡੋਰ ਲਿਆਂਦੀ ਹੈ, ਮੈਂ ਉਹਨਾਂ ਨੂੰ ਇੱਕ ਹੱਥ ਜੋੜ ਕੇ ਮੈਸੇਜ ਦੇਣਾ ਚਾਹਾਂਗਾ ਕਿ ਉਹ ਚਾਈਨਾ ਦੀ ਡੋਰ ਦੇ ਨਾਲ ਜਿਹੜੀ ਹੈ ਉਹ ਗੁੱਡੀ ਨਾ ਉਡਾਉਣ। ਸਿੰਪਲ ਜਿਹੜੀ ਸਾਡੀ ਪਾਰੰਪਰਿਕ ਡੋਰ ਹੈ, ਅਸੀਂ ਇਹਦੇ ਬਾਰੇ ਇੱਕ ਪ੍ਰੋਟੈਸਟ ਵੀ ਕੀਤਾ ਸੀ ਪਿੱਛੇ ਹਾਲ ਗੇਟ ਦੇ ਵਿੱਚ ਡਾਕਟਰ ਸਾਹਿਬ ਦੇ ਨਾਲ ਮਿਲ ਕੇ। ਜਿਹੜੀ ਪਾਰੰਪਰਿਕ ਡੋਰ ਹੈ, ਉਹਨੂੰ ਅਸੀਂ ਕਲਚਰ ਨੂੰ ਵਾਪਸ ਲਿਆਈਏ ਔਰ ਉਹ ਡੋਰ ਦੇ ਨਾਲ ਗੁੱਡੀ ਉਡਾਈਏ, ਜਿਹੜਾ ਕਿ ਮਜ਼ਾ ਵੀ ਆਉਂਦਾ ਸੀ ਸਾਨੂੰ ਕੰਪੀਟੀਸ਼ਨ ਕਰਨ ਦਾ, ਕਿ ਜਿਹਦੇ ਨਾਲ ਕਿ ਉਹ ਪੁਰਾਣੀ ਡੋਰ ਸੀ ਜਿਹੜੀ। ਇਸ ਕਰਕੇ ਚਾਈਨਾ ਦੀ ਡੋਰ ਨੂੰ ਜਿਹੜੀ ਅਸੀਂ ਬਿਲਕੁਲ ਨੋ ਕਹਿ ਕੇ, ਮਤਲਬ ਕਿ ਜਿਹੜੀ ਪਾਰੰਪਰਿਕ ਡੋਰ ਨੂੰ ਜਿਹੜੀ ਆਪਾਂ ਇਸਤੇਮਾਲ ਕਰੀਏ ਔਰ ਲੋਕਾਂ ਦੀਆਂ ਜਿਹੜੀਆਂ ਜਾਨਾਂ ਹੈ, ਪਕਸ਼ੀਆਂ ਦੀਆਂ ਜਿਹੜੀਆਂ ਜਾਨਾਂ ਉਹ ਬਚਾਈਏ।
ਚਾਂਦ ਸਹਿਗਲ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਐਡਾ ਵਧੀਆ ਉਪਰਾਲਾ ਜਿਹੜਾ ਦਾ ਹਿਊਮਨ ਰਾਈਟਸ ਸੋਸਾਇਟੀ ਵੱਲੋਂ ਮੋਂਟੂ ਚਾਵਲਾ ਜੀ ਨੇ ਜਿਹੜਾ ਕੀਤਾ। ਔਰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਲੋਕੋ, ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਇਹ ਕੁਝ ਸਮਾਂ ਸੀ, ਅੱਜ ਤੋਂ 10-15 ਸਾਲ ਪਿੱਛੇ ਚਲੇ ਜਾਈਏ, ਲੋਕ ਜਿਹੜਾ ਲੜਕਿਆਂ ਦੀ ਜਿਹੜੀ ਲੋਹੜੀ ਮਨਾਉਣਾ ਜਿਹੜਾ ਬਹੁਤ ਜ਼ਰੂਰੀ ਸਮਝਦੇ ਸੀ, ਲੇਕਿਨ ਹੁਣ ਅੱਜ ਦੇ ਸਮੇਂ 'ਚ ਲੜਕੀਆਂ 'ਚ ਤੇ ਲੜਕਿਆਂ 'ਚ ਕੋਈ ਜਿਹੜਾ ਫਰਕ ਨਹੀਂ ਸਮਝਿਆ ਜਾਂਦਾ। ਜੇ ਮੁੰਡੇ ਸ਼ੇਰ ਨੇ ਤੇ ਕੁੜੀਆਂ ਸਵਾ ਸ਼ੇਰ ਨੇ ਤੇ ਬੱਬਰ ਸ਼ੇਰ ਨੇ। ਤੋ ਐਸੇ ਲਈ ਜਿਹੜੀਆਂ ਲੜਕੀਆਂ ਨੇ, ਉਹਨਾਂ ਦੀ ਲੋਹੜੀ ਮਨਾਉਣਾ ਇੱਕ ਬਹੁਤ ਚੰਗੀ ਗੱਲ ਹੈ ਔਰ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਪਿਛਲੇ ਕੁਝ ਸਾਲਾਂ ਤੋਂ, ਕੁਝ ਸਮੇਂ ਤੋਂ ਹੋ ਰਿਹਾ ਔਰ ਬਹੁਤ ਚੰਗੀ ਗੱਲ ਹੈ ਕਿ ਇੱਕ ਸਮਾਨ ਸਮਝਣਾ ਚਾਹੀਦਾ। ਲੜਕੀਆਂ ਵੀ ਅੱਜ ਕੱਲ੍ਹ ਘੱਟ ਨਹੀਂ ਹੈ ਔਰ ਸਮਾਜ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਕੁੜੀਆਂ ਨੂੰ ਵੱਧ ਤੋਂ ਵੱਧ ਪਿਆਰ ਕਰੋ, ਕਿਉਂਕਿ ਇਹ ਧੀਆਂ ਹੀ ਹੁੰਦੀਆਂ, ਇਹ ਜਿਨ੍ਹਾਂ ਦੇ ਨਾਲ ਘਰ 'ਚ ਰੌਣਕ ਹੁੰਦੀ। ਬੱਚੇ ਤੇ ਹੁੰਦੇ ਨੇ ਰੌਣਕ ਵਾਲੇ, ਲੇਕਿਨ ਧੀਆਂ ਦੇ ਨਾਲ ਇੱਕ ਇਹੋ ਜਿਹੀ ਰੌਣਕ ਹੁੰਦੀ ਹੈ ਕਿ ਧੀਆਂ ਨੂੰ ਵੇਖ ਕੇ ਜਿਹੜਾ ਮਾਂ ਪਿਓ ਦਾ, ਪਰਿਵਾਰ ਦਾ ਜਿਹੜਾ ਸਾਰਾ ਦੁੱਖ ਜਿਹੜਾ ਦੂਰ ਹੁੰਦਾ। ਬਸ ਮੈਂ ਇੰਨਾ ਹੀ ਮੈਸੇਜ ਦਊਂਗਾ ਸਮਾਜ ਨੂੰ।